ਇਹਨੂੰ ਕੁੱਟ-ਕੁੱਟ ਮਾਰਿਆ, ਕਿਰਪਾਨ ਲੈ ਕੇ ਆਇਆ ਸੀ ਤੇ ਜੇ ਕੋਈ ਪਿੰਡ ਦਾ ਆਉਂਦਾ ਸੀ ਤੇ ਉਹਨੂੰ ਕਹਿੰਦਾ ਮੈਂ ਤੁਹਾਡੇ ਗੋਲੀ ਮਾਰ ਦੇਣੀ। ਗੋਲੀ ਵੱਖਰੀ, ਕਿਰਪਾਨ ਵੱਖਰੀ ਫੜੀ ਸੀ।
ਉਹ ਵੀ ਨਿਹੰਗ ਸਿੰਘ ਸੀ?
ਹਾਂ, ਉਹ ਨਿਹੰਗ ਸਿੰਘ ਸੀ, ਇਹ ਨਿਹੰਗ ਸਿੰਘ ਨਹੀਂ ਸੀ ਮੇਰਾ ਸਾਲਾ। ਤੁਸੀਂ ਜਾ ਕੇ ਥੱਲੇ ਵੇਟ ਤੇ ਵੇਖੋ ਉਹਦਾ ਕਿੱਡਾ ਪਾਉਣਾ ਤੇ ਤੂੰ ਤੇ ਇਸ ਕਰਕੇ ਉਹਨੇ ਆਪਣਾ ਫਾਇਦਾ ਚੁੱਕਿਆ ਵਾ।
ਠੀਕ।
ਤੇ ਜਿਹਦੇ ਵੱਲੋਂ ਮਾਰਿਆ ਗਿਆ ਉਹ ਵੀ ਰਿਸ਼ਤੇਦਾਰ ਇਹਨਾਂ ਦਾ?
ਨਾ ਨਾ, ਕੋਈ ਰਿਸ਼ਤੇਦਾਰ ਨਹੀਂ ਹੈਗਾ ਜੀ। ਮਹਾਰਾਜ ਮਹੱਲੇ ਵਾਲੋ ਪਿੰਡ 'ਚ ਹੀ ਰਹਿੰਦਾ, ਜਹਾਂਗੀਰ ਕਲੋਨੀਆਂ 'ਚ।
ਪਿੰਡ 'ਚ ਹੀ ਰਹਿੰਦਾ ਪਿੰਡ?
ਸਾਰੇ ਕਹਿੰਦੇ ਆ ਵੀ ਇਹ ਬੰਦਾ ਇੱਥੋਂ ਨਿਕਲਣਾ ਚਾਹੀਦਾ ਵਾ, ਘਰ ਇਹਨਾਂ ਦਾ ਸੀਲ ਹੋਣਾ ਚਾਹੀਦਾ ਵਾ।
ਠੀਕ।
ਘਰ ਕਿੱਧਰ ਦੀ ਆਇਆ ਉਹ?
ਕਿੱਧਰ ਦੀ ਬੈਕ ਸਾਈਡ ਦੇ ਸਾਰੇ ਉਹ ਹੈਗਾ ਵਾ, ਤੁਸੀਂ ਆਪੇ ਥੋੜ੍ਹਾ ਜਿਹਾ ਐਂਟਰੀ ਕੈਮਰੇ ਦੀ ਮਾਰੋ, ਬੈਕ ਸਾਈਡ ਥਾਣੀ ਆਇਆ ਵਾ। ਉਹ ਆਪਣੇ ਨੂੰ ਬਹੁਤ ਸਮਝਦਾ ਵੀ ਮੈਂ ਬਦਮਾਸ਼ ਹੈਗਾ ਵਾ, ਮੇਰੇ ਕੋਲ ਆ ਆਹ ਜਿੰਨੇ ਕੁ ਚਾਰ ਕੁ ਘਰ ਆ, ਦੋ ਸੌ ਜਣੇ ਆ ਜੇ ਤੇ ਵੈਸੇ ਘਾਬਰ ਜਾਂਦਾ ਵਾ, ਤੇ ਉਹ ਪਿੱਤਲ ਦਾ ਡਰਾਵਾ ਇਹਨਾਂ ਨੂੰ ਦਿੰਦਾ ਵਾ ਵੀ ਮੈਂ ਗੋਲੀਆਂ ਲੰਘਾ ਦੇਣੀਆਂ ਵਾ। ਉਹਦੇ ਕੋਲ ਪਹਿਲਾਂ ਇਹ ਚੀਜ਼ ਕਵੇ, ਨਾਲੇ ਇੱਕ ਤੇ ਤੌਰ ਤੇ ਕਹਿੰਦਾ ਵੀ ਮੈਂ ਮੈਂਟਲ ਆ। ਮੇਰੀ ਇਹ ਕਾਰਵਾਈ ਬਣਦੀ ਹੈ ਕਿ ਫੇਰ ਇੱਕ ਵਾਰੀ ਉਹਦਾ ਮੈਂਟਲੀ ਵਾਲਾ ਟੈਸਟ ਹੋਵੇ, ਫਿਰ ਤੁਹਾਨੂੰ ਪਤਾ ਲੱਗੇ ਵੀ ਇਹ ਮੈਂਟਲ ਦਾ ਕਾਹਦੇ ਵਾਸਤੇ ਕਰਨ ਡਿਆ ਰੋਲ।
ਉਹਦੇ ਕੋਲ ਹਥਿਆਰ ਹੈਗਾ ਜੀ?
ਹਥਿਆਰ ਹੈਗਾ ਉਹਦੇ ਕੋਲ ਜੀ, ਉਹ ਪੰਜ ਫੁੱਟ ਦੀ ਕਿਰਪਾਨ ਆ ਉਹਦੇ ਕੋਲ, ਸਿਕਸ ਹੈਗਾ ਉਹਦੇ ਕੋਲੋਂ। ਉਹ ਹਾਂ, ਗਲ ਘੁੱਟ ਕੇ ਨਹੀਂ, ਕੁੱਟ-ਕੁੱਟ ਮਾਰਿਆ ਹੈਗਾ ਨਹੀਂ ਨਾ, ਬੱਚਾ ਸੀ ਨਾ ਗਾੜੀ, ਸਮਝ ਲਓ ਉਮਰ ਪੱਕੀ ਬੱਚਾ ਸੀ ਨਾ।
ਗਲ ਘੁੱਟ ਕੇ ਮਾਰਿਆ ਗਿਆ?
ਕੁੱਟ-ਕੁੱਟ ਕੇ ਪੈਂਚ ਮਾਰੇ ਉਹਦੇ ਮੂੰਹ ਤੇ, ਵੇਖੋ ਜਾ ਕੇ ਥੱਲੇ ਕੈਮਰੇ ਦੇ ਵਿੱਚ ਕੀ ਹਾਲਾਤ ਕੀਤੇ ਗਏ, ਗੁੱਜੀਆਂ ਮਾਰੇ। ਜਦੋਂ ਮੈਂ ਸਰ ਆਇਆ ਉਦੋਂ ਨੂੰ ਉਹਨਾਂ ਨੂੰ ਡੀ ਫੋਰ ਡੈਡ ਹੋ ਗਏ ਸੀ।
ਮੈਂ ਅਮਰੀਕ ਸਿੰਘ,
ਹਾਂਜੀ, ਕਿਹੜਾ ਪਿੰਡ ਹੈ?
ਪਿੰਡ ਜਹਾਂਗੀਰ ਜੀ, ਮੌਜੂਦਾ ਸਰਪੰਚ ਆ ਮੈਂ।
ਕੀ ਹੋਇਆ ਕੀ ਜੀ, ਕਾਰਨ ਕੀ?
ਹੋਇਆ ਵਜ੍ਹਾ ਤੇ ਅਸੀਂ ਵੀ ਨਹੀਂ ਮੌਕੇ ਤੇ ਨਹੀਂ ਹੈਗੇ ਜੀ, ਸਾਨੂੰ ਤਾਂ ਇੱਥੇ ਆਣ ਕੇ ਪਤਾ ਲੱਗਾ। ਕੋਈ ਮਾੜੀ ਮੋਟੀ ਰੰਜਿਸ਼ਬਾਜੀ ਬੜੀ ਆ, ਰਾਜੀਨਾਮਾ ਕਰਾਇਆ ਇਹਨਾਂ ਦਾ ਅੱਗੇ, ਕੋਈ ਮਸਲਾ ਨਹੀਂ ਹੈਗਾ ਵੱਡਾ। ਪਤਾ ਨਹੀਂ ਕੀ ਚੱਕਰ ਬਣਿਆ, ਕੀ ਇਹਨਾਂ ਦੀ ਰਾਤੀ ਰੰਜਿਸ਼ਬਾਜੀ ਚੱਲੀ ਆ, ਜਿਹੜਾ ਉਹਨੂੰ ਵਿਚਾਰੇ ਗਰੀਬ ਮਾਰ ਦਿੱਤਾ ਗਿਆ ਵਾ। ਤੇ ਬਾਈ ਤੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਿਚਾਰਾ, ਇੱਦਾਂ ਹੋਣਾ ਨਹੀਂ ਚਾਹੀਦਾ ਵੀ ਇੱਕ ਮਾੜੀ ਮੋਟੀ ਗੱਲ ਤੋਂ ਬੰਦਾ ਹੀ ਮਾਰ ਦਿਓ, ਗੱਲ ਥੋੜ੍ਹੀ ਬਣਦੀ ਵਾ।
ਕਿੰਨੀ ਵਾਰ ਰਾਜੀਨਾਮਾ ਕਰਵਾਇਆ ਗਿਆ ਸੀ ਪਹਿਲਾਂ?
ਅੱਗੇ ਇੱਕ ਦੋ ਵਾਰ ਕਰਵਾਇਆ ਰਾਜੀ, ਸਮਝਾਇਆ ਸੀ ਦੋਵਾਂ ਨੂੰ।
ਕਾਰਨ ਕੀ ਹੈ, ਕਿਉਂ ਲੜਾਈ ਹੋ ਰਹੀ ਸੀ ਬਾਰ-ਬਾਰ?
ਲੜਾਈ ਕਾਰਨ ਸਾਨੂੰ ਤੇ ਉਹ ਜਦੋਂ ਅਸੀਂ ਸਮਝਾ ਕੇ ਰਾਜੀਨਾਮਾ ਕਰਾਤਾ, ਫਿਰ ਕਾਰਨ ਤੇ ਮਤਲਬ ਰਹਿੰਦਾ ਕੋਈ ਨਹੀਂ, ਸਮਝੇ ਗੱਲ। ਹੁਣ ਇਹਨਾਂ ਨੂੰ ਪਤਾ ਉਹ ਰਾਤ ਦਾ ਵੀ ਕੀ ਰੰਜਿਸ਼ ਸੀ, ਕੀ ਗੱਲ ਬਣੀ, ਕੀ ਨਹੀਂ ਬਣੀ। ਆਪਾਂ ਤੇ ਸਵੇਰੇ ਫੋਨ ਗਿਆ ਮੈਨੂੰ ਮੌਕੇ ਤੇ, ਤੇ ਮੰਮੀ ਪਾਪਾ ਘਰ ਨਹੀਂ ਹੈਗੇ ਰਾਤ, ਤੇ ਇਕੱਲਾ ਹੀ ਰਾਤ ਸਾਢੇ ਬਾਰਾਂ ਵਜੇ ਆਏ ਤੇ ਆ
ਬਸ ਮੰਮੀ ਪਾਪਾ ਨਹੀਂ ਉਹਨਾਂ ਦਾ ਘਰ।
ਘਰ ਚ ਇਕੱਲਾ ਰਹਿੰਦਾ, ਇਕੱਲਾ ਹੀ ਕਿ ਹੋਰ ਵੀ ਪਰਿਵਾਰ ਦੇ ਜੀ?
ਨਹੀਂ, ਦੋਵੇਂ ਜੀ ਆਪਣੇ ਮਾਤਾ ਪਿਤਾ ਦੇ ਤੇ ਗਏ ਸੀ, ਇਕੱਲਾ ਹੀ ਰਾਤੀ ਸਾਢੇ ਗਿਆਰਾਂ ਰਾਤ ਕੱਲ੍ਹ।
ਨਹੀਂ, ਭੈਣ ਭਰਾ ਹੋਰ ਵੀ ਹੈਗੇ ਉਹਦੇ ਇਕੱਲਾ ਹੀ?
ਹਾਂ, ਦੋ ਭੈਣਾਂ ਵਾ ਹੋਰ, ਮਾਂ ਪਿਓ ਆ।
ਤਾਂ ਮਾਰਿਆ ਕਿੱਦਾਂ ਗਿਆ, ਪਤਾ ਲੱਗਾ ਕੁਛ?
ਕੋਈ ਗੁੱਝੀਆਂ ਗੁੱਝੀਆਂ ਸੱਟਾਂ ਹੀ ਲੱਗੀਆਂ ਜੀ, ਹੋਰ ਤੇ ਵੇਖਿਆ ਨਹੀਂ ਕੁਛ।
ਕੰਮ ਕੀ ਕਰਦਾ ਹੈ?
ਕੰਮ ਦਿਹਾੜੀ ਦਾ ਪਿਆ ਕਰਦਾ ਆਪਣਾ ਵੀਰ, ਹਾਂ, ਗਰੀਬ ਆਦਮੀ ਵਿਚਾਰਾ ਆਪਾਂ।
ਉਹ ਪੁਲਿਸ ਮੌਕੇ।
ਹਾਂਜੀ, ਆਪਣਾ ਨਾਮ ਦੱਸੋ, ਤੁਸੀਂ ਕੀ ਲੱਗਦੇ ਜੀ?
ਮੈਂ ਸਰ, ਮੇਰਾ ਨਾਮ ਹੈਗਾ ਰਾਜਪਾਲ ਸਿੰਘ, ਸਨ ਆਫ ਸਵਰਨ ਸਿੰਘ। ਮੈਂ ਮਜੀਠਾ ਰੋਡ ਗੰਡਾ ਸਿੰਘ ਵਾਲੀ ਮੇਰੀ ਰਿਹਾਇਸ਼ ਹੈ। ਮੈਂ ਇਹਨਾਂ ਦਾ ਜੀਜਾ ਵਾਂ, ਠੀਕ ਹੈ, ਜਿਹੜੇ ਲੜਕੇ ਦਾ ਮਰਡਰ ਹੋਇਆ ਵਾ। ਤੇ ਮਰਡਰ ਇਹ ਹੋਇਆ ਕਿ ਮੈਂ ਅੱਗੇ ਵੀ ਇੱਕ ਦੋ ਵਾਰੀ ਆਇਆ, ਚਲੋ ਮਾੜਾ ਮੋਟਾ ਉਹਨਾਂ ਦਾ ਤੂੰ ਤੂੰ ਮੈਂ ਮੈਂ ਹੋਇਆ, ਕੋਈ ਗੱਲ ਨਹੀਂ ਹੈਗੀ। ਬਾਕੀ ਉਹਨੂੰ ਆਉਣਾ ਆਉਣਾ ਕਹਿਣਾ, ਆਪਾਂ ਹੁਣ ਲੰਗੇ ਨੂੰ ਲੰਗਾ ਕਹੀਏ, ਕਾਣੇ ਨੂੰ ਕਾਣਾ ਕਹੀਏ, ਗੁੱਸਾ ਕਰਦਾ। ਉਹ ਚੀਜ਼ ਦੇ ਕੁਛ ਹਾਲਾਤ ਹੁੰਦੇ ਹੋਏ ਹੌਲੀ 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 ਅੱਗ ਬਲਦੀ ਬਲਦੀ ਇਹਨੇ ਵੇਖਿਆ ਮੰਮੀ ਪਾਪਾ ਨਹੀਂ ਹੈਗਾ, ਮਗਰੋਂ ਦੀ ਵਾਰਦਾਤ ਕਰਕੇ ਗਿਆ। ਕੁਛ ਧਮਕੀਆਂ ਲਾਉਂਦਾ ਪਿੰਡ ਦੇ ਵਿੱਚ, ਹੋਰ ਵੀ ਬਜ਼ੁਰਗਾਂ ਨੂੰ ਕੁੱਟਿਆ, ਦੋ ਚਾਰ ਜਣਿਆਂ ਨੂੰ। ਕਹਿੰਦਾ ਮੇਰੇ ਕੋਲੋਂ ਗੋਲੀਆਂ ਮਾਰ ਦੂੰਗਾ ਜੇ ਮੇਰੇ ਪਿੰਡ 'ਚ ਕਿਸੇ ਨੇ ਮੇਰੀ ਵਾਰਦਾਤ ਕੀਤੀ ਜਾਂ ਕੋਈ। ਤਾਈਓ ਬਿਆਨ ਅਸੀਂ ਦੇਣ ਦੇ ਆ। ਪਿੰਡ ਵਾਲਿਆਂ ਨੂੰ ਬਹੁਤ ਧਮਕੀ ਲਾ ਕੇ ਪਿੰਡ ਵਾਲਿਆਂ ਨੂੰ ਗਾੜੀ ਲਾਇਆ ਇਕੱਲੇ ਨੇ, ਤੇ ਬਣਦੀ ਕਾਰਵਾਈ ਨੂੰ ਵੱਧ ਤੋਂ ਵੱਧ ਸਜ਼ਾ ਹੋਣੀ ਚਾਹੀਦੀ, ਫਾਂਸੀ।
ਕਿਵੇਂ ਮਾਰਿਆ ਕਿਵੇਂ ਗਿਆ ਇਹਨੂੰ?
ਇਹਨੂੰ ਕੁੱਟ-ਕੁੱਟ ਮਾਰਿਆ, ਕਿਰਪਾਨ ਲੈ ਕੇ ਆਇਆ ਸੀ ਤੇ ਜੇ ਕੋਈ ਪਿੰਡ ਦਾ ਆਉਂਦਾ ਸੀ ਤੇ ਉਹਨੂੰ ਕਹਿੰਦਾ ਮੈਂ ਤੁਹਾਡੇ ਗੋਲੀ ਮਾਰ ਦੇਣੀ। ਗੋਲੀ ਵੱਖਰੀ, ਕਿਰਪਾਨ ਵੱਖਰੀ ਫੜੀ ਸੀ।
ਉਹ ਵੀ ਨਿਹੰਗ ਸਿੰਘ ਸੀ?
ਹਾਂ, ਉਹ ਨਿਹੰਗ ਸਿੰਘ ਸੀ, ਇਹ ਨਿਹੰਗ ਸਿੰਘ ਨਹੀਂ ਸੀ ਮੇਰਾ ਸਾਲਾ। ਤੁਸੀਂ ਜਾ ਕੇ ਥੱਲੇ ਵੇਟ ਤੇ ਵੇਖੋ ਉਹਦਾ ਕਿੱਡਾ ਪਾਉਣਾ ਤੇ ਤੂੰ ਤੇ ਇਸ ਕਰਕੇ ਉਹਨੇ ਆਪਣਾ ਫਾਇਦਾ ਚੁੱਕਿਆ ਵਾ।
ਠੀਕ।
ਤੇ ਜਿਹਦੇ ਵੱਲੋਂ ਮਾਰਿਆ ਗਿਆ, ਉਹ ਵੀ ਰਿਸ਼ਤੇਦਾਰ ਇਹਨਾਂ ਦਾ ਕੋਈ?
ਨਾ ਨਾ, ਕੋਈ ਰਿਸ਼ਤੇਦਾਰ ਨਹੀਂ ਹੈਗਾ ਜੀ ਮਹਾਰਾਜ, ਮਹੱਲੇ ਵਾਲੋ ਪਿੰਡ 'ਚ ਹੀ ਰਹਿੰਦਾ, ਜਹਾਂਗੀਰ ਕਲੋਨੀਆਂ 'ਚ।
ਪਿੰਡ 'ਚ ਹੀ ਰਹਿੰਦਾ ਪਿੰਡ?
ਸਾਰੇ ਕਹਿੰਦੇ ਆ ਵੀ ਇਹ ਬੰਦਾ ਇੱਥੋਂ ਨਿਕਲਣਾ ਚਾਹੀਦਾ ਵਾ, ਘਰ ਇਹਨਾਂ ਦਾ ਸੀਲ ਹੋਣਾ ਚਾਹੀਦਾ ਵਾ।
ਠੀਕ।
ਘਰ ਕਿੱਧਰ ਦੀ ਆਇਆ ਉਹ?
ਕਿੱਧਰ ਦੀ ਬੈਕ ਸਾਈਡ ਤੇ ਸਾਰੇ ਉਹ ਹੈਗਾ ਵਾ, ਤੁਸੀਂ ਆਪੇ ਥੋੜ੍ਹਾ ਜਿਹਾ ਐਂਟਰੀ ਕੈਮਰੇ ਦੀ ਮਾਰੋ, ਬੈਕ ਸਾਈਡ ਥਾਣੀ ਆਇਆ ਵਾ। ਉਹ ਆਪਣੇ ਨੂੰ ਬਹੁਤ ਸਮਝਦਾ ਵੀ ਮੈਂ ਬਦਮਾਸ਼ ਹੈਗਾ ਵਾ, ਮੇਰੇ ਕੋਲ ਆ ਆਹ ਜਿੰਨੇ ਕੁ ਚਾਰ ਕੁ ਘਰ ਆ, ਦੋ ਸੌ ਜਣੇ ਆ ਜੇ ਤੇ ਵੈਸੇ ਘਾਬਰ ਜਾਂਦਾ ਵਾ, ਤੇ ਉਹ ਪਿੱਤਲ ਦਾ ਡਰਾਵਾ ਇਹਨਾਂ ਨੂੰ ਦਿੰਦਾ ਵਾ ਵੀ ਮੈਂ ਗੋਲੀਆਂ ਲੰਘਾ ਦੇਣੀਆਂ ਵਾ। ਉਹਦੇ ਕੋਲ ਪਹਿਲਾਂ ਇਹ ਚੀਜ਼ ਕਵੇ, ਨਾਲੇ ਇੱਕ ਤੇ ਤੌਰ ਤੇ ਕਹਿੰਦਾ ਵੀ ਮੈਂ ਮੈਂਟਲ ਆ। ਮੇਰੀ ਇਹ ਕਾਰਵਾਈ ਬਣਦੀ ਹੈ ਕਿ ਫੇਰ ਇੱਕ ਵਾਰੀ ਉਹਦਾ ਮੈਂਟਲੀ ਵਾਲਾ ਟੈਸਟ ਹੋਵੇ, ਫਿਰ ਤੁਹਾਨੂੰ ਪਤਾ ਲੱਗੇ ਵੀ ਇਹ ਮੈਂਟਲ ਦਾ ਕਾਹਦੇ ਵਾਸਤੇ ਕਰਨ ਡਿਆ ਰੋਲ।
ਉਹਦੇ ਕੋਲ ਹਥਿਆਰ ਹੈਗਾ ਜੀ?
ਹਥਿਆਰ ਹੈਗਾ ਉਹਦੇ ਕੋਲ ਜੀ, ਉਹ ਪੰਜ ਫੁੱਟ ਦੀ ਕਿਰਪਾਨ ਆ ਉਹਦੇ ਕੋਲ, ਸਿਕਸ ਹੈਗਾ ਉਹਦੇ ਕੋਲੋਂ। ਉਹ ਹਾਂ, ਗਲ ਘੁੱਟ ਕੇ ਨਹੀਂ, ਕੁੱਟ ਕੁੱਟ ਮਾਰਿਆ ਹੈਗਾ ਨਹੀਂ ਨਾ, ਬੱਚਾ ਸੀ ਨਾ ਗਾੜੀ, ਸਮਝ ਲਓ ਉਮਰ ਪੱਕੀ ਬੱਚਾ ਸੀ ਨਾ, ਕੁੱਟ ਕੁੱਟ ਕੇ ਪੈਂਚ ਮਾਰੇ ਉਹਦੇ ਮੂੰਹ ਤੇ।
ਗਲ ਘੁੱਟ ਕੇ ਮਾਰਿਆ ਗਿਆ?
ਵੇਖੋ ਜਾ ਕੇ ਥੱਲੇ ਕੈਮਰੇ ਦੇ ਵਿੱਚ ਕੀ ਹਾਲਾਤ ਕੀਤੇ ਗਏ, ਗੁੱਜੀਆਂ ਮਾਰੇ। ਜਦੋਂ ਮੈਂ ਸਰ ਆਇਆ ਉਦੋਂ ਨੂੰ ਵਿਚਾਰੇ ਨੂੰ ਡੀ ਫੋਰ ਡੈਡ ਹੋ ਗਏ ਸੀ।